ਵਾਹ ਬਈ ਵਾਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਅੱਜ ਗੁਰਦੁਆਰਾ ਭਾਰੂਆਣਾ ਸਾਹਿਬ ਅਮਰ ਸ਼ਹੀਦ ਸ਼ਹੀਦ ਬਾਬਾ ਬਖਸ਼ੀਸ਼ ਸਿੰਘ ਜੀ ਉਹਨਾਂ ਦੇ ਪਾਵਨ ਪਵਿੱਤਰ ਸਥਾਨਾਂ ਤੇ ਜੋ ਆਪਾਂ ਨਵਾਂ ਦਰਬਾਰ ਸਾਹਿਬ ਤਕਰੀਬਨ ਸੌ ਬਾਈ ਪੈਂਹਠ ਪਰ ਸੱਤਰ ਫੁੱਟ ਚੌੜਾ, ਸੌ ਫੁੱਟ ਲੰਬਾ ਉਹ ਦਰਬਾਰ ਸਾਹਿਬ ਆਪਾਂ ਨਵਾਂ ਬਣਾ ਰਹੇ ਹਾਂ। ਅੱਜ ਨੀਹਾਂ ਦੇ ਵਿੱਚ ਜੋ ਇਹ ਖੜੇ ਆ, ਇਹ ਪਿੱਲਰ ਖੜੇ ਕਰੇ ਨੇ, ਸੰਗਤਾਂ ਅੱਜ ਭਰ ਰਹੀਆਂ ਨੇ ਸਾਰਾ। ਆਹ ਤਿੰਨ ਮਸ਼ੀਨਾਂ ਚੱਲਦੀਆਂ ਨੇ ਇੱਧਰ ਆਹ ਲੱਗੇ ਹੋਏ ਨੇ ਸਾਡੇ ਸੇਵਾਦਾਰ। ਆਹ ਸਾਰੇ ਸੰਗਤ ਬਹੁਤ ਜ਼ਿਆਦਾ, ਗੁਰੂ ਦੀ ਕਿਰਪਾ ਆ। ਪਿੱਲਰ ਵੱਡੇ ਵੱਡੇ ਨੀਵਾਂ ਥੱਲੇ ਪੱਟ ਰਹੇ ਆ। ਇਹ ਪਾਵਨ ਸਥਾਨ ਭਾਰੂਆਣਾ ਸਾਹਿਬ ਤੇ ਸਾਰੇ ਚਾਰੇ ਪਾਸੇ ਤੇ ਬੱਜਰ ਭਰਿਆ ਸਾਰਾ। ਬਹੁਤ ਵੱਡਾ ਦਰਬਾਰ ਸਾਹਿਬ। ਆਹ ਸਾਡੇ ਸੇਵਾਦਾਰ ਲੱਗੇ ਹੋਏ ਨੇ। ਆਹ ਦੂਜੀ ਮਸ਼ੀਨ ਚੱਲਦੀ ਆ ਸਾਡੇ ਗੁਰਵੀਰ ਸਿੰਘ ਸਾਰੇ। ਇੱਕ ਤੀਜੀ ਮਸ਼ੀਨ ਵੀ ਹੋਰ ਚੱਲਦੀ ਆ। ਤਿੰਨ ਮਸ਼ੀਨਾਂ 'ਚ ਲੱਗੀਆਂ ਹੋਈਆਂ ਨੇ ਮਹਾਰਾਜ ਦੀ ਕਿਰਪਾ ਦੁਆਰਾ। ਆਹ ਸਾਰਾ ਆ ਚੱਕ ਲਓ, ਚੱਕ ਲਓ ਸਾਰਾ। ਆਹ ਸਾਰੇ ਵੀ ਭਰੇ ਨੇ ਆਪਾਂ। ਆਹ ਮੁੰਡੇ ਲੱਗੇ ਨੇ ਸੇਵਾਦਾਰ। ਤੇ ਗੁਰੂ ਦੀ ਕਿਰਪਾ ਦੁਆਰਾ ਸਾਰੇ ਬਹੁਤ ਸੇਵਾ ਚੱਲਦੀ ਹੈ। ਧੰਨਵਾਦ ਸਾਰੇ ਸੇਵਾਦਾਰਾਂ ਦਾ ਜਿਹੜੇ ਹਿੰਮਤਪੁਰੇ ਤੋਂ, ਬਾਕੀ ਭੱਠੇ ਤੋਂ ਬਹੁਤ ਸੇਵਾਦਾਰ ਆਏ ਨੇ। ਗੁਰੂ ਦੀ ਕਿਰਪਾ ਵਰਤ ਰਹੀ ਹੈ। ਬਹੁਤ ਟਰੈਕਟਰ ਟਰਾਲੀਆਂ ਆਈਆਂ ਹੋਈਆਂ ਨੇ। ਗੁਰੂ ਦੀ ਕਿਰਪਾ ਵਰਤ ਰਹੀ ਹੈ। ਸਾਰਿਆਂ ਦਾ ਦਾਸ ਬੰਨੀ ਬਹੁਤ ਬਹੁਤ ਧੰਨਵਾਦ ਭਾਈ। ਤੇ ਇੰਨੇ ਸੇਵਾਦਾਰ ਵਿਚਾਰੇ ਰਲ ਮਿਲ ਕੇ ਸੇਵਾ ਕਰਦੇ ਨੇ। ਸਾਰੀਆਂ ਬੀਬੀਆਂ ਭੈਣਾਂ ਮਾਤਾਵਾਂ ਵੀ ਲੰਗਰ ਪਾਣੀ ਬਣਾਉਣ ਵਿੱਚ ਆਈਆਂ ਨੇ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
दिलों में आने वाली।
ਨਾਲੇ।
ਉਹ ਮਾਈਆਂ ਦੇ ਬਣਾ ਲੈ।
ਮੈਂ ਚਲਾਇਆ।
ਇੱਕ ਗਲਾਸ ਦੀ ਬਲੇ ਤੂੰ ਗਲਾਸ ਦੀ ਬਲੇ ਉਹ ਸੰਗ ਸਾਰੀ ਮੰਗ ਲੈ ਜਾਊ। ਬਸ ਜੀ ਬਸ, ਧੰਨਵਾਦ, ਬਸ ਚਲੋ।